ਹੂੰ।
ਜਿਹੜੇ ਵੀਰ ਹੋਰ ਵੇਂਹਦੇ ਆ ਤੇ ਉਹ ਗੱਲ ਨੋਟ ਕਰ ਲੈਣ। ਥਲੇਰੀਆ ਐ ਨਹੀਂ ਹੁੰਦਾ ਵੀ ਜੇ ਗੰਢਾਂ ਦਗਾਲ ਚ ਹੈਗੀਆਂ ਫੇਰ ਤਾਂ ਥਲੇਰੀਆ ਹੈਗਾ।
ਹੂੰ।
ਇਹ ਜਿੰਨਾ ਚਿਰ ਆਪਾਂ ਪ੍ਰੋਟੋਜ਼ੋਆ ਟੈਸਟ ਨਹੀਂ ਕਰਾਉਂਦੇ, ਉਨਾ ਚਿਰ ਆਪਾਂ ਨੂੰ ਕਲੀਅਰ ਨਹੀਂ ਹੁੰਦਾ ਜੀ। ਥਲੇਰੀਆ ਦੇ ਕਾਰਨ ਇਹ ਚ ਖੂਨ ਤਿੰਨ ਗ੍ਰਾਮ ਰਹਿ ਗਿਆ ਜੀ।
ਹਾਂ।
ਤਿੰਨ ਗ੍ਰਾਮ ਖੂਨ ਰਹਿ ਗਿਆ। ਇੱਕ ਤਾਂ ਸ਼ੁਕਰ ਮਨਾਓ ਇਹ ਗਾਂ ਬੈਠੀ ਨਹੀਂ।
ਹਾਂ।
ਜੇ ਗਾਂ ਬਹਿ ਜਾਂਦੀ ਫੇਰ ਮੁਸ਼ਕਲ ਹੋ ਜਾਂਦੀ। ਹੁਣ ਆਪਾਂ ਤਾਕਤ ਵਾਲੀਆਂ ਚਲੋ ਦਵਾਈਆਂ ਦੇਈ ਜਾਂਦੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ?
ਠੀਕ ਹੈ, ਵਧੀਆ।
ਆਪਣੀ ਗਾਂ ਹੁਣ ਕਿਵੇਂ ਜੀ ਉਹਦੇ ਨਾਲੋਂ?
ਹੁਣ ਤਾਂ ਸਮਝ ਲਓ ਵੀ ਅੱਸੀ ਪਚਾਸੀ ਪਰਸੈਂਟ ਠੀਕ ਹੈ।
ਅੱਸੀ ਪਚਾਸੀ ਪਰਸੈਂਟ ਵੀ ਠੀਕ ਆ ਗਈ।
ਹਾਂ।
ਅੱਜ ਹੋ ਗਈ ਤਰੀਕ ਵੀਹ ਤੇ ਆਪਾਂ ਕਿੱਦੇ ਟੈਸਟ ਕਰਾਇਆ ਇਹਦੇ?
ਹਾਂ। ਜਿਹਦੇ ਕਰਾਏ ਸੀ ਆਪਾਂ ਅਠਾਰਾਂ ਨੂੰ।
ਅਠਾਰਾਂ ਨੂੰ ਟੈਸਟ ਕਰਾਈ ਸੀ, ਪਰਸੋਂ ਹੀ ਕਰਾਈ ਹੈਗੇ।
ਹੂੰ, ਹਾਂ।
ਤੇ ਇਹ ਕਿੰਨੇ ਦਿਨਾਂ ਦੀ ਬਿਮਾਰ ਆ ਜੀ? ਬਾਕੀ ਤੁਸੀਂ ਦੱਸੋ, ਸਾਰੀ ਦਿਓ ਜਾਣਕਾਰੀ।
ਇਹਨੂੰ ਪਹਿਲਾਂ ਵੈਸੇ ਮਾੜੇ ਮਾੜੇ ਬੁਖਾਰ ਚ ਰਹਿ ਕੇ, ਬੁਖਾਰ ਆ ਚੱਲ ਟੀਕਾ ਟੂਕਾ ਆਪਾਂ ਲਾ ਹੀ ਦਿੰਦੇ ਹਾਂ।
ਹਾਂਜੀ ਹਾਂਜੀ।
ਤੇ ਹੋ ਗਏ ਨੂੰ ਸੱਤ ਅੱਠ ਦਿਨ ਹੋ ਗਏ ਹਿਸਾਬ ਨਾਲ।
ਠੀਕ ਹੈ ਜੀ।
ਹਾਂ।
ਤੁਸੀਂ ਮਾੜੀ ਮੋਟੀ ਟ੍ਰੀਟਮੈਂਟ ਚਲੋ ਆਪ ਕਰ ਲੈਂਦੇ ਆ ਤੇ ਤੁਸੀਂ
ਹਾਂ ਵੀ ਚੱਲ ਮਾੜਾ ਮਾੜਾ ਬੁਖਾਰ ਹੁੰਦਾ, ਕਈ ਵਾਰੀ ਗਰਮੀ ਗੁਰਮੀ ਹੋ ਗਿਆ, ਇੰਜੈਕਸ਼ਨ ਦਾ ਠੀਕ ਹੋ ਗਿਆ ਬਸ।
ਹੋਏ। ਹਾਂਜੀ ਹਾਂਜੀ।
ਫਿਰ ਜਦੋਂ ਪਤਾ ਲੱਗਿਆ ਵੀ ਹੁਣ ਇਹ ਜ਼ਿਆਦੇ ਆ, ਫਿਰ ਤੈਨੂੰ ਦੱਸਿਆ ਭਾਈ ਇਹ ਤਾਂ ਵੱਧ ਹੈ ਕੰਮ, ਸਾਡੇ ਵਾਲਾ ਸਾਰਾ ਹੈ ਨਹੀਂਗਾ।
ਤੇ ਹੁਣ ਵੀ ਗਾਂ ਦੁੱਧ ਕਿੰਨਾ ਦਿੰਦੀ ਸੀ ਜੀ ਪਹਿਲਾਂ ਇਹ?
ਦੁੱਧ ਦਿੰਦੀ ਸੀ ਦਸ ਕਿੱਲੋ।
ਦਸ ਕਿਲੋ ਦੁੱਧ ਦਿੰਦੀ ਸੀਗੀ। ਤੇ ਹੁਣ ਕਿੰਨਾ ਜੀ ਥੱਲੇ?
ਹੁਣ ਡੇਢ ਕਿੱਲੋ।
ਹੁਣ ਡੇਢ ਕਿਲੋ। ਬਹੁਤ ਕਮਜ਼ੋਰ ਹੋ ਗਈ ਗਾਂ।
ਹੂੰ।
ਤੇ ਦੋ ਕੁਆਂਟਲ ਸੱਠ ਕਿਲੋ ਵਜਨ ਰਹਿ ਗਿਆ ਆਪਾਂ ਜੋਖਿਆ ਸੀ ਇਹਦਾ।
ਹਾਂ ਹਾਂ।
ਤੇ ਆਪਾਂ ਇਹਦਾ ਟੈਸਟ ਕਰਾਇਆ ਰਾਮਪੁਰੇ ਤੋਂ, ਉੱਥੇ ਤੁਸੀਂ ਲੈ ਗਏ ਸੀ ਸੈਂਪਲ ਸਰਕਾਰੀ ਹਸਪਤਾਲ ਚੋਂ।
ਹਾਂ। ਹਾਂ ਹਾਂ।
ਤੇ ਜੇ ਆਪਾਂ ਉਹ ਸੈਂਪਲ ਬਾਹਰੋਂ ਟੈਸਟ ਕਰਾਉਂਦੇ ਥੋੜੇ ਮਹਿੰਗੇ ਪੈ ਜਾਂਦੇ ਜੀ। ਤੇ ਇੱਕ ਤਾਂ ਆਪਣਾ ਇਹ ਫਾਇਦਾ ਹੋ ਗਿਆ, ਇੱਕ ਆਪਾਂ ਨੂੰ ਰਿਪੋਰਟ ਉਦੀ ਮਿਲ ਗਈ ਤੇ ਇਲਾਜ ਛੇਤੀ ਸ਼ੁਰੂ ਹੋ ਗਿਆ ਜੀ।
ਹਾਂ ਹਾਂ।
ਇਹਨੂੰ ਆਇਆ ਥਲੇਰੀਆ, ਹਨਾ ਜੀ, ਥਲੇਰੀਆ ਆਇਆ।
ਠੀਕ ਹੈ। ਹੂੰ।
ਤੇ ਆਪਾਂ ਰਹਿ ਗਏ, ਆਪਾਂ ਨੂੰ ਆਏ ਸੀ ਵੀ ਥਲੇਰੀਆ ਨਹੀਂ ਹੋਣਾ ਜੀ ਇਹਨੂੰ, ਕਿਉਂ ਬੁਖਾਰ ਘਟ ਗਿਆ ਸੀ ਇਹਦਾ।
ਹਾਂ ਇਹ ਦੂ- ਹਾਂ। ਇਹ ਜੋ ਹੈ ਨਹੀਂ ਨਾ, ਗੰਢਾਂ ਹੀ ਹੈ ਨਹੀਂ ਸੀਗੀਆਂ।
ਪਹਿਲਾਂ ਬੁਖਾਰ ਰਹਿੰਦਾ ਸੀ ਬਾਹਰ, ਗੰਢਾਂ ਹੈ ਨਹੀਂ ਸੀ, ਹਾਂਜੀ, ਲਿੰਫ ਨੋਡ ਹੈ ਨਹੀਂ ਸੀਗੀਆਂ।
ਹਾਂ।
ਤੇ ਆਪਾਂ ਕਹਿੰਦੇ ਵੀ ਥਲੇਰੀਆ ਨਹੀਂ ਹੋਣਾ। ਥਲੇਰੀਆ ਅੰਕਲ ਜੀ ਕਈ ਪ੍ਰਕਾਰ ਦਾ ਹੁੰਦਾ, ਜਿਹੜੇ ਵੀਰ ਹੋਰ ਵੇਂਹਦੇ ਆ ਤੇ ਉਹ ਗੱਲ ਨੋਟ ਕਰ ਲੈਣ।
ਹੂੰ।
ਥਲੇਰੀਆ ਐ ਨਹੀਂ ਹੁੰਦਾ ਵੀ ਜੇ ਗੰਢਾਂ ਦਗਾਲ ਚ ਹੈਗੀਆਂ ਫੇਰ ਤਾਂ ਥਲੇਰੀਆ ਹੈਗਾ।
ਹੂੰ।
ਇਹ ਜਿੰਨਾ ਚਿਰ ਆਪਾਂ ਪ੍ਰੋਟੋਜ਼ੋਆ ਟੈਸਟ ਨਹੀਂ ਕਰਾਉਂਦੇ, ਉਨਾ ਚਿਰ ਆਪਾਂ ਨੂੰ ਕਲੀਅਰ ਨਹੀਂ ਹੁੰਦਾ ਜੀ। ਥਲੇਰੀਆ ਦੇ ਕਾਰਨ ਇਹ ਚ ਖੂਨ ਤਿੰਨ ਗ੍ਰਾਮ ਰਹਿ ਗਿਆ ਜੀ।
ਹਾਂ।
ਤਿੰਨ ਗ੍ਰਾਮ ਖੂਨ ਰਹਿ ਗਿਆ। ਇੱਕ ਤਾਂ ਸ਼ੁਕਰ ਮਨਾਓ ਇਹ ਗਾਂ ਬੈਠੀ ਨਹੀਂ।
ਹਾਂ।
ਜੇ ਗਾਂ ਬਹਿ ਜਾਂਦੀ ਫੇਰ ਮੁਸ਼ਕਲ ਹੋ ਜਾਂਦੀ। ਹੁਣ ਆਪਾਂ ਤਾਕਤ ਵਾਲੀਆਂ ਚਲੋ ਦਵਾਈਆਂ ਦੇਈ ਜਾਂਦੇ ਹਾਂ, ਸਾਰਾ ਕੁਛ ਟੀਕੇ ਟੱਲੇ ਲਾਈ ਜਾਂਦੇ ਆ, ਤੇ ਜਿਹੜੀ ਇਹ ਪਸ਼ੂ ਬਹਿ ਜਾਂਦਾ ਉਹ ਫੜ ਕੇ ਉਠਾਉਣੇ ਬਹੁਤ ਮੁਸ਼ਕਲ ਵਾਲੀ ਗੱਲ ਆ।
ਹੂੰ। ਨਹੀਂ, ਹੁਣ ਤਾਂ ਬਹੁਤ ਠੀਕ ਆ ਹੁਣ ਤਾਂ।
ਹਾਂ ਜੀ, ਉਹ ਹੌਸਲੇ 'ਚ ਵੀ ਹੈਗੀ ਹੈ ਗਾਂ।
ਹੁਣ ਤਾਂ ਠੀਕ ਠੀਕ ਹੈ, ਮਸਾ ਲਾਉਂਦੇ ਹੁਣ ਤਾਂ।
ਹਾਂ, ਹੁਣ ਤਾਂ ਠੀਕ ਆ ਜੀ, ਮਸਾ ਲਵਾਉਂਦੀ ਆ। ਤੇ ਬਾਕੀ ਜਿਹੜੇ ਨਵੇਂ ਵੀਰ ਕੰਮ ਸਟਾਰਟ ਕਰਦੇ ਆ ਜਾਂ ਡੇਅਰੀ ਫਾਰਮਰ ਵਾਲੇ ਵੀਰ ਆ, ਇਹ ਗੱਲਾਂ ਦਾ ਧਿਆਨ ਰੱਖਣ। ਹੁਣ ਅੱਜ ਕੱਲ੍ਹ ਗਰਮੀਆਂ ਦੇ ਵਿੱਚ ਪ੍ਰੋਟੋਜ਼ੋਆ ਚੱਲੂਗਾ, ਇਹ ਚੱਲਦਾ ਹੁੰਦਾ ਚਿਚੜੀਆਂ ਤੋਂ।
ਹੂੰ।
ਤੁਹਾਨੂੰ ਉਹਨਾਂ ਨੇ ਵੀ ਕਿਹਾ ਹੁਣ ਡਾਕਟਰ ਸਾਹਿਬ ਉੱਥੇ ਜਿਹੜੇ ਹੁੰਦੇ ਆ ਵੀ ਚਿਚੜੀਆਂ ਤੋਂ ਬਿਮਾਰੀ ਚੱਲਦੀ ਹੈ ਜੀ।
ਹਾਂ।
ਇਹ ਚਿਚੜ ਹੋਏ, ਚਿਚੜੀਆਂ ਹੋਈਆਂ, ਇਹਦੇ ਤੋਂ ਪ੍ਰੋਟੋਜ਼ੋਆ ਬਣ ਜਾਂਦਾ। ਇਹ ਵਾਇਰਸ ਹੁੰਦਾ, ਇਹ ਖੂਨ 'ਚ ਜਾ ਵੜਦਾ, ਖੂਨ ਤੋਂ ਬਾਅਦ ਇਹ ਕਈ ਰੂਪ ਧਾਰਨ ਕਰ ਲੈਂਦਾ। ਥਲੇਰੀਆ ਹੋ ਗਿਆ, ਬਵੇਸੀਆ ਹੋ ਗਿਆ, ਐਨਾਪਲਾਜ਼ਮੋਸਿਸ ਹੋ ਗਿਆ। ਉਹ ਤੁਹਾਨੂੰ ਦੇਵਾਂਗੇ ਹੋਰ ਜਾਣਕਾਰੀ ਤਾਂ ਹੋਰ ਕੇਸ ਆਏ ਨਾ ਆਪਣੇ ਕੋਲ ਬਵੇਸੀਆ, ਐਨਾਪਲਾਜ਼ਮੋਸਿਸ, ਉਹ 'ਚ ਕੀ ਕੀ ਲੱਛਣ ਹੁੰਦੇ ਆ। ਇਹ ਥਲੇਰੀਆ ਤੇ ਜਾਂ ਤਾਂ ਆਉਣਗੇ ਗੰਢਾਂ, ਇਹ 'ਚ ਬੁਖਾਰ ਨਹੀਂ ਟੁੱਟਦਾ ਹੁੰਦਾ, ਤੇ ਜਾਂ ਇਹ ਐਚ ਬੀ ਲੋ ਮਾਰੂ ਜਮਾਂ। ਐਚ ਬੀ ਹੁਣ ਤਿੰਨ ਗ੍ਰਾਮ ਆ ਤੇ ਹੋਰ ਦਸਾਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਸੈੱਟ ਹੋ ਜਾਊਗਾ ਇਹ। ਬਾਕੀ ਕਰੇ ਵਾਹਿਗੁਰੂ ਮਿਹਰ ਕਰੇ, ਛੇਤੀ ਹੋ ਜੇ ਸੈੱਟ। ਵੀਡੀਓ ਵੇਖਣ ਲਈ ਸਾਰੇ ਵੀਰਾਂ ਭੈਣਾਂ ਦਾ ਧੰਨਵਾਦ ਜੀ।